ਖੋਲ ਦੇ, ਖੋਲ ਦੇ।
Happy birthday to
Welcome back on our YouTube channel. ਅੱਜ ਹੈਗਾ ਇੱਕੀ ਦਸੰਬਰ। ਇੱਕੀ ਦਸੰਬਰ ਸਾਡੇ ਲਈ ਬਹੁਤ ਹੀ ਸਪੈਸ਼ਲ ਡੇ। ਸਪੈਸ਼ਲ ਡੇ ਕਿਉਂ ਹੈ, ਇਹਦੇ ਆਪਾਂ ਤੁਹਾਨੂੰ ਅੱਗੇ ਅੱਗੇ ਦੱਸਦੇ ਰਵਾਂਗੇ। ਸਭ ਤੋਂ ਪਹਿਲਾਂ ਆਪਾਂ ਚੱਲਦੇ ਆਂਗੇ ਬਾਹਰ, ਬਾਹਰ ਦੇ ਅਪਡੇਟ ਲੈਣੇ ਆਂਗੇ, ਕਿਉਂਕਿ ਅੱਜ ਜਿਹੜਾ ਮੌਸਮ ਹੈ ਬਹੁਤ ਸੋਹਣਾ ਹੈਗਾ। ਸੋ ਆਪਾਂ ਤੁਹਾਨੂੰ ਪਹਿਲਾਂ ਬਾਹਰ ਦਾ ਮੌਸਮ ਦਿਖਾ ਦਈਏ। ਦੇਖੋ, ਕਰੋ ਚੈੱਕ, ਬਾਹਰ ਮੌਸਮ ਹੈ ਜਿਹੜਾ ਅੱਜ ਬਹੁਤ ਹੀ ਸੋਹਣਾ ਹੋਇਆ ਪਿਆ, ਚਾਰੇ ਪਾਸੇ ਬੱਦਲ। ਕੱਲ ਦਿਨ 'ਚ ਬਹੁਤ ਜ਼ਿਆਦਾ ਗਰਮੀ ਸੀਗੀ, ਪਰ ਅੱਜ ਜਿਹੜਾ ਮੌਸਮ ਹੈ ਉਹ ਬਹੁਤ ਜ਼ਿਆਦਾ ਸੋਹਣਾ ਹੈਗਾ। ਤੇ ਮੀਂਹ ਰਾਤ ਕਾਫੀ ਜ਼ਿਆਦਾ ਪਿਆ ਤੇ ਹਨੇਰੀ ਇੰਨੀ ਕੁ ਜ਼ਿਆਦਾ ਸੀਗੀ ਬਈ ਫੁੱਲ ਵੀ ਆਪਣੇ ਤੋੜ ਤੋੜ ਕੇ ਰੱਖਤੇ ਉਹਨੇ। ਤੇ ਇਹਦੇ ਉੱਤੇ ਜਿਹੜਾ ਫਸਟ ਫਲਾਵਰ ਲੱਗਿਆ ਹੋਇਆ ਸੀ, ਇੱਥੋਂ ਮੋਸ ਕੇ ਵਿਚਾਰਾ ਤੋੜ ਕੇ ਸੱਟਤਾ, ਪਤਾ ਨਹੀਂ ਕਿੱਧਰ ਗਿਆ। ਤੇ ਇੱਧਰ ਦੇਖੋ, ਜਦੋਂ ਸਵੇਰੇ ਸਵੇਰੇ ਇਹ ਫੁੱਲ ਖਿਲੇ ਹੋਏ ਦੇਖਦੇ ਆ ਨਾ, ਬਹੁਤ ਸੋਹਣਾ ਲੱਗਦਾ, ਯੈਲੋ ਯੈਲੋ ਕਲਰ ਦੇ ਫੁੱਲ। ਤੇ ਹੁਣ ਇਹਨਾਂ ਦੇ ਵਿੱਚ ਫਰੂਟਿੰਗ ਜਿਹੜੀ ਹੈ ਸਟਾਰਟ ਹੋ ਗਈ ਹੈਗੀ ਤੇ ਆਲਮੋਸਟ ਸਾਰਿਆਂ ਤੇ ਫੁੱਲ ਖਿਲਣੇ ਸਟਾਰਟ ਹੋ ਗਏ ਜਿਹੜੇ ਵੱਡੇ ਨੇਗੇ। ਤੇ ਇੱਧਰ ਦੇਖੋ, ਕਰੋ ਚੈੱਕ, ਬਹੁਤ ਸੋਹਣਾ ਲੱਗਦਾ ਹੈਗਾ। ਤੇ ਇੱਧਰ ਵੀ ਇਹਦੇ 'ਚ ਵੀ ਫੁੱਲ ਨਿਕਲਣੇ ਸ਼ੁਰੂ ਹੋ ਗਏ। ਆਹ ਪਲਾਂਟ ਵੀ ਵੱਡਾ ਹੈਗਾ। ਸੋ ਮਿਰਚਾਂ ਦੇ ਵੀ ਛੋਟੇ ਛੋਟੇ ਫੁੱਲ ਖਿਲਦੇ ਨੇ, ਕਿਉਂਕਿ ਮਿਰਚਾਂ ਦੇ ਫੁੱਲ ਨੇ ਜਿਹੜੇ ਉਹ ਛੋਟੇ ਹੀ ਖਿੜਦੇ ਹੁੰਦੇ ਨੇਗੇ। ਸੋ ਕਰੋ ਚੈੱਕ, ਬਹੁਤ ਸੋਹਣਾ। ਅੱਜ ਦਾ ਦਿਨ ਹੈ ਜਿਹੜਾ ਆਪਣੇ ਲਈ ਬਹੁਤ ਹੀ ਸਪੈਸ਼ਲ ਹੈ। ਸਪੈਸ਼ਲ ਕਿਉਂ ਹੈ ਇੱਕੀ ਦਸੰਬਰ, ਜਿਹਨੂੰ ਜਿਹਨੂੰ ਪਤਾ ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਮੈਨੂੰ ਲੱਗਦਾ ਕਾਫੀ ਜਣਿਆਂ ਨੂੰ ਪਤਾ ਹੋਊਗਾ। ਆਪਾਂ ਇਹਨਾਂ ਫੋਟੋਆਂ ਦਾ ਬਹਿ ਗਏ ਸੀਗੇ ਖਲੇਰਾ ਜਿਹਾ ਪਾ ਕੇ। ਮੈਨੂੰ ਇਹ ਸੀਗਾ, ਮੈਂ ਨਾ ਮੇਰੇ ਕੋਲ ਦੋ ਫਰੇਮ ਪਏ ਸੀ ਵੀ ਮੈਂ ਇਹਨਾਂ ਦੇ ਵਿੱਚ ਕੋਈ ਨਾ ਕੋਈ ਫੋਟੋ ਐਡ ਕਰਦਾ। ਮੈਨੂੰ ਸਮਝ ਨਹੀਂ ਆ ਰਹੀ ਸੀ ਵੀ ਮੈਂ ਕਿਹੜੀ ਕਰਾਂ। ਫਿਰ ਮੈਂ ਕਾਫੀ ਛਾਣ ਪੀਟ ਕਰਨ ਤੋਂ ਬਾਅਦ ਮੈਨੂੰ ਫੋਟੋ ਮਿਲੀ ਇਹ। ਮੈਂ ਕਿਹਾ ਵੀ ਮੈਂ ਆਹ ਐਡ ਕਰਦੀ ਆ ਇੱਕ ਦੇ ਵਿੱਚ ਤਾਂ। ਤੇ ਦੂਜੀ ਆਪਾਂ ਕਰਦੇ ਆ ਸਿਲੈਕਟ, ਦੂਜੀ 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 ਮੇਰੇ ਪੁੱਤ ਦੀ ਫੋਟੋ। ਇਹ ਥੋੜੀ ਉਹ ਹੈ, ਬਲਰ ਹੈ, ਕਿਉਂਕਿ ਇਹ ਫੋਨ ਚੋਂ ਕੱਢੀਆਂ ਹੋਈਆਂ ਨੇ ਨਾ, ਕਈ ਦੂਜੇ ਫੋਨ 'ਚ ਹੀ ਖਿੱਚੀਆਂ ਹੋਈਆਂ ਨੇਗੀਆਂ, ਤਾਂ ਕਰਕੇ।
ਉਹ ਬਲਰ ਨਿਕਲਦੀਆਂ ਨੇ ਇਸੇ ਕਰਕੇ। ਮੇਰੇ ਪੁੱਤ ਜੀ ਦੀ ਕਿਹੜੀ ਫੋਟੋ ਪਾ ਦਾਂ ਮਾਮੂ ਨਾਲ? ਇੱਕ ਆ ਨਾ ਪਾ ਦਵਾਂ ਫਸਟ ਫਲਾਈਟ। ਇਹਦੀ ਫਸਟ ਫਲਾਈਟ 'ਚ ਇਹ ਫਰੈਂਡ ਬਣੀ ਤੀਗੀ। ਦੋਨੇ ਪੂਰੀ ਫਲਾਈਟ 'ਚ ਬਈ ਖੇਡਦੀਆਂ ਗਈਆਂ, ਬਹੁਤ ਇੰਜੋਏ ਕੀਤਾ ਸੀ ਇਹਨਾਂ ਨੇ। ਸੋ ਮੇਰੇ ਨੋਣੇ ਜਿਹੇ ਪੁੱਤ ਦੀ ਕੋਈ ਫੋਟੋ ਨਹੀਂ ਮੈਨੂੰ ਲੱਭ ਰਹੀ ਵੀ ਮੈਂ ਕਿਹੜੀ ਲਾ ਦੇਵਾਂ। ਦੋਨੇ ਮੈਂ ਨਾ ਸੇਮ ਫੋਟੋਆਂ ਲਾਉਣੀਆਂ ਨੇ ਵੀ ਟੇਢੇ ਵਾਲੀਆਂ। ਆ ਸਾਡੀ ਮਿੱਡੀ ਖੜੀ ਹੈ, ਆਹ ਫੋਟੋ ਲਾ ਦਿੰਨੀ ਆ ਮੈਂ। ਵੈਸੇ ਮੈਨੂੰ ਇਹ ਸੀਗਾ ਵੀ ਮੈਂ ਦੂਸਰੀ ਲਾਉਂਦੀ, ਪਰ ਉਵੇਂ ਦੀ ਫਿਰ ਕੋਈ ਮਿਲ ਹੀ ਨਹੀਂ ਰਹੀ। ਆਹ ਵਾਲੀ ਕਿ ਆਹ ਵਾਲੀ, ਇਹ ਤੇ ਮੇਰਾ ਪੁੱਤ ਸੋਹਣਾ, ਆਹ ਵਾਲੀ ਲਾਉਣੀ ਆ। ਲਓ ਜੀ, ਫੋਟੋ ਆਪਾਂ ਕਰਤੀ ਤਿਆਰ। ਇੱਕ ਚ ਉਹਦੇ ਪਾਤੀ ਨਾਨਾ ਨਾਨੀ ਵਾਲੀ ਫੋਟੋ, ਜਦੋਂ ਅਸੀਂ ਪਹਿਲੀ ਵਾਰੀ ਇੰਡੀਆ ਗਏ ਸੀ ਪਵਿੱਤਰ ਨੂੰ ਲੈ ਕੇ, ਉਹਦੀ welcome, ਤੇ ਦੋਨੋਂ ਸਾਈਡ ਤੋਂ ਅਲੱਗ-ਅਲੱਗ ਸੀਗਾ। ਤੇ ਇਹ ਹੈਗਾ ਸਾਰੇ ਇਕੱਠੇ ਖੜੇ ਨੇ ਜਦੋਂ ਅਸੀਂ ਪਹੁੰਚੇ ਸੀਗੇ ਤੇ ਉਧਰ ਜਦੋਂ ਪਿੰਡ ਗਏ ਸੀ ਉਦੋਂ। ਸੋ ਫਿਰ ਮੈਂ ਇਹ ਪਾਤੀ। ਉਹ ਵਾਲੀ ਫੋਟੋ ਮੈਂ ਕੈਨਸਲ ਕਰਤੀ ਸੀਗੀ ਜਿਹੜੀ ਮੈਂ ਪਹਿਲਾਂ ਸਿਲੈਕਟ ਕਰੀ ਸੀ, ਕਿਉਂਕਿ ਮੈਨੂੰ ਐਂ ਸੀ ਵੀ ਫਿਰ ਇੱਕ ਇੱਦਾਂ ਰੱਖੀ ਜਾਊਗੀ ਵੀ ਐਵੇਂ ਸੋਹਣੀ ਨਹੀਂ ਲੱਗਣੀ, ਵੀ ਦੋਨੋਂ ਸੇਮ ਫਰੇਮ ਆਉਣੇ ਚਾਹੀਦੇ ਨੇ। ਸੋ ਮੈਂ ਦੋਨੋਂ ਹੀ ਇਦਾਂ ਵਾਲੀਆਂ ਰੱਖ ਲੀਆਂ। ਤੇ ਅੱਜ ਇਹ ਆਪਾਂ ਕਰਤਾ ਥੋੜਾ ਚੇਂਜ। ਪਹਿਲਾਂ ਉਹ ਵਾਲੀ ਫੋਟੋ ਹੈ ਜਿਹੜੀ ਉਹ ਹੁੰਦੀ ਸੀ ਇੱਥੇ ਤੇ ਇਹ ਵਾਲੀ ਹੁੰਦੀ ਸੀ ਬਿਲਕੁਲ ਨੀਚੇ, ਪਰ ਅੱਜ ਮੈਂ ਉਹ ਵਾਲੀ ਉੱਪਰ ਲਗਾਤੀ। ਤੇ ਇਹਦਾ ਸੈਟਅਪ ਸੈਟਅਪ ਹੈ ਜਿਹੜਾ ਉਹ ਮੈਂ ਇਦਾਂ ਕਰਤਾ। ਲਓ ਜੀ, ਲਓ ਜੀ ਗਾਈਜ਼, ਆਪਾਂ ਹੋ ਗਏ ਆਂਗੇ ਰੈਡੀ ਤੇ ਹੁਣ ਆਪਾਂ ਜਾਵਾਂਗੇ ਸਮਾਨ ਲੈ ਕੇ, ਫਿਰ ਆਪਾਂ ਜਿਹੜਾ ਗਾ ਗੁਰੂ ਘਰ ਅਰਦਾਸ ਬੇਨਤੀ ਕਰਾ ਕੇ ਆਵਾਂਗੇ। ਉਧਰ ਮਨੂ ਜਿਹੜੇ ਨੇ ਜੋਤ ਲਾ ਰਹੇ ਨੇਗੇ, ਵੈਸੇ ਜੋਤ ਮੈਂ ਲਾਉਂਦੀ ਹੁੰਦੀ ਆਂਗੀ। ਤੇ ਅੱਜ ਮੈਂ ਪਹਿਲਾਂ ਸ਼ੂਜ਼ ਪਾ ਲਏ ਸੀ ਭੁੱਲ ਕੇ, ਫਿਰ ਮੈਨੂੰ ਐ ਸੀ ਵੀ ਵਾਰੀ ਵਾਰੀ ਕੱਢਣਾ ਔਖਾ, ਤਾਂ ਕਰਕੇ ਮਨੂ ਨੇ ਲਾਤੀ। ਜੋਤ ਲਾਉਣ ਤੋਂ ਬਾਅਦ ਫਿਰ ਆਪਾਂ ਜਾਵਾਂਗੇ ਤੇ ਅਰਦਾਸ ਬੇਨਤੀ ਆਪਾਂ ਤਾਂ ਕਰਾ ਕੇ ਆਵਾਂਗੇ ਕਿਉਂਕਿ ਅੱਜ ਪਵਿੱਤਰ ਦਾ ਬਰਥਡੇ ਹੈਗਾ। ਸੋ ਹੈਪੀ ਬਰਥਡੇ ਮੇਰੇ ਪੁੱਤ ਨੂੰ ਬਹੁਤ ਸਾਰਾ। ਤੇ ਉਹਨੂੰ ਆਪਾਂ ਨੇ ਸਵੇਰੇ ਉੱਠ ਕੇ ਵਿਸ਼ ਕਰਤਾ ਸੀ ਤੇ ਸਾਰਾ ਦਿਨ ਉਹ ਕੱਲ ਦੀ ਵੀ ਬਰਥਡੇ ਬਰਥਡੇ ਕਰੀ ਜਾਂਦੀ ਹੈਗੀ। ਤੇ ਹੁਣ ਆਪਾਂ ਬਸ ਸਮਾਨ ਲੈਣ ਵਾਸਤੇ ਜਾਂਦੇ ਆਂਗੇ, ਉਧਰ ਦੀ ਉਧਰ ਚੱਲਾਂਗੇ ਗੁਰੂ ਘਰ। ਜੀ ਆਪਾਂ ਆ ਗਏ ਆਂਗੇ ਤੇ ਹੁਣ ਫਟਾਫਟ ਲੈ ਕੇ ਸਮਾਨ ਜਾਵਾਂਗੇ ਗੁਰੂ ਘਰ, ਹਨਾ?
ਸਹੀ ਗੱਲ।
ਹੋਰ ਜੀ ਸਮਾਨ ਆਪਾਂ ਲੈ ਲਿਆ, ਹੁਣ ਆਪਾਂ ਜਾਣੇ ਆਂਗੇ ਇਹਨੂੰ ਰੱਖ ਕੇ ਗੱਡੀ 'ਚ।
ਉਹਨੇ ਸਮਾਨ ਪਾਉਣਾ।
ਟਰਾਲੀ ਵੀ ਤਾਂ ਹੀ ਛੱਡੇਗਾ ਨਾ ਜਦੋਂ ਖਾਲੀ ਹੋ ਗਈ, ਸਮਾਨ ਪਾ ਕੇ ਛੱਡੇਗਾ ਟਰਾਲੀ।
ਨਾ, ਸਮਾਨ ਤਾਂ ਪਾ ਦੇਣਾ, ਦੇਖੋ ਮੈਂ ਰੱਖ ਬਾਹਰ ਚੱਕ ਕੇ ਪਾਇਆ।
ਲਓ ਜੀ, ਪਾਓ ਸਮਾਨ।
ਬਸ ਮੈਂ ਪੈਕ ਕਰਦੀ ਹਾਂ ਉਹ ਚ ਪੈਕ।
ਆਹ ਤਾਂ ਰੱਖਣਾ ਦੋਨੋਂ।
ਉਹ ਅੱਡ ਪੈਕ ਕਰ ਦੂੰਗੀ। ਚਲੋ, ਬਾਹਰੇ ਜਾ ਕੇ ਜੇ ਸਾਹ ਆਊਗਾ। ਅੱਜ ਪਤਾ ਇੰਨਾ ਕਾਹਤੋਂ ਹੋ ਰਿਹਾ? ਮੀਂਹ ਕਰਕੇ ਹੋ ਰਿਹਾ ਇਹ, ਇੰਨੀ ਹੁਮਸ ਤਾਂ ਹੈ।
ਠੀਕ ਹੈ, ਮੈਨੂੰ ਨੀ ਪਤਾ ਸੀ।
ਤੈਨੂੰ ਪਤਾ ਨਹੀਂ? ਪਤਾ ਲੱਗ ਗਿਆ।
ਹੂੰ।
ਮੀਂਹ ਚ ਹੋਰੇ ਤਰ੍ਹਾਂ ਜਿਹੀ ਦੀ ਘਬਰਾਹਟ ਜੀ ਹੋਣ ਲੱਗ ਜਾਂਦੀ ਹੈ। ਆਲੇ ਦੁਆਲੇ ਹੁਣ ਇੱਕਦਮ ਧੁੱਪ ਨਿਕਲ ਕੇ ਗਰਮੈਸ਼ ਜੀ ਉੱਠ ਗਈ।
ਹੂੰ।
ਲਓ ਜੀ, ਹੁਣ
ਹੁਣ ਤੇ ਉਤਾਰ ਕੇ
ਇਹ ਐਂ ਕਾਹਤੋਂ ਖੜਾ ਹੈ?
ਇਹ ਕਰਾਉਂਦੇ ਹੋਣੇ ਅਗਲੇ।
ਅੱਛਾ, ਵੱਧ ਟਾਈਮ ਹੋ ਗਿਆ ਹੋਣਾ ਹਨਾ।
ਹੂੰ।
ਕਰਦੇ ਬਈ ਸਾਨੂੰ ਤਾਂ ਖੋਲਤਾ ਆਪਾਂ ਨੂੰ ਤਾਂ। ਅੱਛਾ ਜੀ, ਓਵਰ ਟਾਈਮ ਹੋ ਜੇ ਫਿਰ ਪੇ ਕਰਾਉਂਦੇ ਨੇ।
ਮੇਰੇ ਮਾਸੀ ਦੇ ਮੁੰਡੇ ਨੇ।
ਦੀਦੀ ਕਟਾ ਤੂੰ ਦੀਦੀ ਨਾਲ। ਲੈ ਦੀਦੀ ਕਟਾਊਗੀ ਤੇਰੇ ਨਾਲ, ਦੀਦੀ ਕਟਾਊ ਦੀਦੀ। ਦੋਨੇ ਭੈਣਾਂ ਕੱਟ ਲਓ, ਦੋਨੇ ਭੈਣਾਂ, ਦੋਨੇ ਭੈਣਾਂ ਕੱਟ ਲਓ। ਹੂੰ।
Happy birthday to ਚੰਗਾ ਨਹੀਂ ਕਹਿੰਦੇ।
ਚੰਗਾ ਨਾ ਕਹੋ ਨਾ ਭਾਈ, ਚੱਲ ਕਹੋ ਨਾ, ਚੱਲ ਨਹੀਂ ਕਹਿੰਦੇ ਅਸੀਂ ਤਾਂ, ਕਹੋ ਨਾ। ਚੱਲ ਕੱਟੋ ਵੀ ਕੇਕ।
ਕੱਟ। ਹੈਲੋ।
ਲਓ ਜੀ, ਸ਼ਾਮ ਨੂੰ ਆਪਦੀ ਮਾਸੀ ਦੇ ਘਰੇ ਪਹੁੰਚ ਗਈ ਸੀ। ਪਹਿਲਾ ਦਿਨ ਆਪਦੀ ਨਾਨੀ ਦੇ ਘਰ ਸੀਗੀ ਜਦੋਂ ਬਰਥਡੇ ਸੈਲੀਬ੍ਰੇਟ ਕੀਤਾ ਸੀ। ਜਦੋਂ ਸ਼ਾਮ ਨੂੰ ਪਹੁੰਚੀ ਤਾਂ ਉਹਨਾਂ ਨੇ ਇਹਨੂੰ ਰੈਡੀ ਕਰਕੇ ਪਰੀਆਂ ਵਾਲੀ ਡਰੈਸ ਉੱਥੇ ਸੀਗੀ ਤੇ ਉੱਥੇ ਹੀ ਪਈ ਸੀਗੀ, ਤਾਂ ਕਰਕੇ ਫਿਰ ਉਹਨਾਂ ਨੇ ਸ਼ਾਮ ਨੂੰ ਪਾ ਕੇ ਇਹਦਾ ਕੀਤਾ ਫੋਟੋ ਸ਼ੂਟ। ਦੇਖੋ, ਮੇਰਾ ਪੁੱਤ ਲੱਗਦਾ ਪਰੀ, ਤੇ ਮੈਨੂੰ ਬਹੁਤ ਸੋਹਣੀ ਲੱਗੀ ਇਹ ਡਰੈਸ। ਤੇ ਉਹਨਾਂ ਦਾ ਡਰੈਸ ਲਈ ਵੀ ਬਹੁਤ ਬਹੁਤ thank you. ਤੇ ਮੇਰੇ ਪੁੱਤ ਲਈ ਇਹ ਡਰੈਸ ਉਹਨਾਂ ਨੇ ਆਨਲਾਈਨ ਆਰਡਰ ਕੀਤੀ ਸੀ, I think so Meesho ਤੋਂ ਕੀਤੀ ਸੀਗੀ। ਤੇ ਡਰੈਸ ਦੇ ਲਈ ਪੈ ਗਿਆ ਪੰਗਾ, ਦੂਜੀ ਗੁਜੀ ਕਹਿੰਦੀ ਮੈਨੂੰ ਵੀ ਲੈ ਕੇ ਦਿਓ। ਸ਼ਾਮ ਨੂੰ ਪਵਿੱਤਰ ਦਾ ਬਰਥਡੇ ਉਹਨਾਂ ਨੇ ਵੀ ਸੈਲੀਬ੍ਰੇਟ ਕੀਤਾ ਤੇ ਆਪਾਂ ਉਹ ਵੀ ਕਲਿੱਪ ਹੈ ਜਿਹੜੀ ਐਡ ਕਰ ਦਿਆਂਗੇ ਕਿ ਉਹਨਾਂ ਨੇ ਕਿੱਦਾਂ ਸੈਲੀਬ੍ਰੇਟ ਕੀਤਾ। ਚਲੋ ਫਿਰ ਦੇਖਦੇ ਹਾਂ।
Happy birthday to ਨਾ ਹਲੇ ਨਹੀਂ ਐਂਡ ਤੇ ਕੱਟ ਲੂ ਪੰਜ ਦੇਖੀ ਵੀਡੀਓ ਦੇ ਟੂ you.
ਜੋ ਸਾਹਮਣੇ ਆਇਆ ਕਰੋ ਬਾਈ, ਸਾਹਮਣੇ ਆਇਆ ਕਰੋ ਸਾਰੇ ਜਣੇ। ਬਾਈ ਦੇਖ ਲਓ, ਐ ਹਿਸਾਬ ਲਾ ਲਓ ਹੁਣ ਤਿੰਨ ਚਾਰ ਜਣਿਆਂ ਦੀ ਵੀਡੀਓ ਆਉਣ ਲੱਗ ਰਹੀ ਆ, ਉੱਥੇ ਉੱਥੇ ਰਹਿਣਾ।
ਅਲਾ ਬਣਾ ਕਦਮ ਨਹੀਂ ਆ।
ਹਾਂ।
ਕੋਈ ਨਾ, ਕੋਈ ਨਾ, ਚੱਲ ਤੇਰੇ ਕੋਲ ਲੱਗੇ ਬਾਬਾ। ਚਮਚਾ ਲੈ ਕੇ ਆਉਣਾ ਸੀਗਾ।
ਹਾਂ ਬਈ, ਧੱਕੜ ਬਣ ਰਹੀ ਹੈ ਵੀ ਚੀਜ਼ ਫੁੱਲ ਵਧੀਆ। ਆ ਇੱਥੇ ਆ ਗਏ ਸਟਾਰ।
ਹੈਲੋ।
ਇੱਧਰ ਦੇਖ ਪਿੱਤਰ ਪੁੱਤ, ਇੱਧਰ। ਹਾਂ, ਹੁਣ ਮੈਨੂੰ ਤਾਂ ਕਹਿੰਦੇ
ਆ ਚਾਚਾ, ਚਾਚਾ।
ਲੈ ਵੀ ਲੈ।
ਨਾ ਬਾ, ਇੱਧਰ ਰੱਖਿਆ ਕਰ, ਕੇਕ ਦੇ ਉੱਤੇ ਪੈ ਜਾਂਦਾ ਯਾਰ।
ਡੈਡੀ ਬਜਾਣਾ ਉਹ ਖਾਂਦਾ ਐ ਕਰ ਲਊ।
ਹਜੇ ਨਹੀਂ, ਹਜੇ ਨਹੀਂ ਪਿਆਣਾ।
ਮੈਂ ਵੀ ਆਵਾਂ। Happy birthday.
Happy, ਤਾੜੀਆਂ ਮਾਰੋ ਸਾਰੇ।
ਲੈ ਪੁੱਤ, ਹੈਪੀ ਬਰਥਡੇ। ਚਲੋ ਬਾਈ।
ਲੈ ਤੂੰ ਵੀ ਜਾ ਵੀ ਗੁਗਲੀ।
ਇੱਥੇ ਪਵਿੱਤਰ ਨੂੰ ਅੰਦਰ ਬੰਦ ਕੀਤਾ ਹੋਇਆ, ਕਿਉਂ ਕੀਤਾ ਹੋਇਆ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ ਕੀ ਕੀ ਕਰਦਾ ਹੈਗਾ ਇਹ।
ਦੇ ਖੋਲ ਦੇ ਖੋਲ।
ਹੋ ਜੀ, ਪਿੱਤਰ ਬੰਦ ਕਰੀ ਪਈ ਹੈ ਰਸੋਈ ਦੇ ਵਿੱਚ। ਠੰ- ਠੰਡੇ ਪਾਣੀ 'ਚ ਹੱਥ ਮਾਰਦੀ ਸੀ। ਆਹ ਦੇਖੋ, ਆਹ ਦੇਖੋ ਕਿਵੇਂ ਆ ਪਿੱਤਰ, ਹੁਣ ਠੀਕ ਹੈ?
ਨਾ ਖੋਲੋ।
ਚੰਗੀ ਐ ਝਾਤੀ ਮਾਤੀ ਕਰਦੀ ਹੈ ਜੀ। ਆਹ ਦੇਖੋ, ਆਹ ਰਸੋਈ ਹੈ ਸਾਡੀ, ਇਹਦੇ ਵਿੱਚ ਚਾਤੀ ਦਾ ਮਾਛੀ ਕਰੂਗੀ ਤੇਰੀ, ਕੋਈ ਨਾ।
ਵਾਹ ਜੀ, ਖੋਲ ਲੈ ਕਰੇ ਮੰਮਾ।
ਆ ਖੋਲ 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 ਦਾ ਖੋਲ ਦਾ ਪਾੜਾਂਗੇ।
ਕਈ ਵੀ ਤਰ੍ਹਾਂ।
ਦੇ ਖੋਲ ਦੇ ਖੋਲ ਦੇ ਖੋਲ।
ਆਹ ਛੋਟੇ ਛੋਟੀਆਂ ਕਲਿੱਪਾਂ ਮੈਂ ਐਡ ਕਰ ਰਹੀ ਹਾਂ, ਇਹ ਉਹਨਾਂ ਨੇ ਭੇਜੀਆਂ ਸੀਗੀਆਂ ਮੈਨੂੰ, ਡੇਲੀ ਬਣਾ ਕੇ ਭੇਜਦੇ ਹੈਗੇ ਤੇ ਮੈਂ ਕਿਹਾ ਤੁਹਾਡੇ ਨਾਲ ਵੀ ਸ਼ੇਅਰ ਕਰਦਾ। ਹਾਂਜੀ, ਕਿਵੇਂ ਲੱਗਿਆ ਇਹਦਾ ਬਰਥਡੇ ਜ਼ਰੂਰ ਦੱਸਿਓ, ਕਮੈਂਟਾਂ ਦੇ ਵਿੱਚ ਵਿਸ਼ ਜ਼ਰੂਰ ਕਰਿਓ ਤੇ ਮਿਲਾਂਗੇ ਇੱਕ ਨਵੇਂ ਬਲੌਗ ਦੇ ਨਾਲ। ਬਾਏ ਬਾਏ। ਤੁਸੀਂ ਦੇ ਸ਼ਰਾਰਤਾਂ ਦੇਖਦੇ ਰਹੋ। ਪਵਿੱਤਰ ਦੀਆਂ ਸ਼ਰਾਰਤਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Bye bye.
ਨਾਨਾ ਕਹਿੰਦਾ ਐਨਕਾਂ ਲਾ ਲੈ, ਲਾ ਲੈ ਐਨਕ।
ਐਨਕ ਲਾ, ਐਨਕ। ਹਾਂ, ਦੂਜੀ ਲੋਟ, ਦੂਜੀ ਲੋਟ, ਦੂਜੀ- ਸਿੱਧੀਆਂ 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 ਸਿੱਧੀਆਂ।